ਲਓ ਜੀ ਮਿੱਤਰੋ, ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਾਇੰਸ ਸਿਟੀ Kapurthala ਬਣੀ ਹੋਈ ਹੈ, ਬਹੁਤ ਮਸ਼ਹੂਰ ਆ। ਇੱਥੇ ਦੇਖੋ ਕਿੰਨੇ ਵਧੀਆ ਕਮਾਲ ਦੀ ਕਲਾਕਾਰੀ ਆ, ਬਿਲਡਿੰਗਾਂ ਵੀ ਬਹੁਤ ਸੋਹਣੀਆਂ ਤੇ ਉਸ ਤੋਂ ਇਲਾਵਾ ਰੁੱਖ ਵੀ ਕਿੰਨੇ ਸੋਹਣੇ ਆ। ਆਹ ਦੇਖ, ਕਿਸੇ ਕਲਾਕਾਰ ਨੇ ਰੁੱਖ ਦੀ ਕਟਿੰਗ ਕੀਤੀ, ਛਤਰੀ ਬਣਾਈ ਆ, ਕਿੰਨੀ ਪਿਆਰੀ ਛਤਰੀ ਆ ਇਹ ਦੇਖੋ। ਮਜ਼ਾ ਆ ਜਾਂਦਾ ਦੇਖ ਕੇ ਚੀਜ਼। ਜੀ ਕਰਦਾ ਇਹਦੇ ਥੱਲੇ ਮੰਜਾ ਡਾਹਿਆ ਹੋਵੇ ਤੇ ਨਾਲ ਚੱਲਦੇ ਹੋਏ ਮੋਟਰ। ਮੋਟਰ ਤੇ ਲਾਈਏ ਇਦਾਂ ਦਾ ਰੁੱਖ ਹਨਾ ਇੱਕ, ਕੀ ਖਿਆਲ? ਆਹ ਦੇਖੋ ਰੁੱਖ, ਇਹਨਾਂ ਨੂੰ ਆਪਾਂ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ ਵਿਦਿਆ ਪੜ੍ਹਾਈ, ਕਿਤਾਬਾਂ ਦੇ ਵਿੱਚ ਰੱਖਦੇ ਹੁੰਦੇ ਸੀ ਇਹਨਾਂ ਨੂੰ, ਕਹਿੰਦੇ ਇਹਦੇ ਨਾਲ ਪੜ੍ਹਾਈ ਬਹੁਤ ਆਉਂਦੀ ਹੈ। ਪਰ ਇਹ ਨਹੀਂ ਕਦੀ ਦੇਖਿਆ ਵੀ ਇਹ ਇੰਨਾ ਸੋਹਣਾ ਵੀ ਹੋ ਸਕਦਾ। ਪਹਿਲਾਂ ਲੱਗਾ ਹੁੰਦਾ ਸੀ ਆਪਣੇ ਸਾਡੇ ਗੁਰਦੁਆਰਾ ਸਾਹਿਬ ਤੇ ਉੱਦਾਂ ਹੀ ਹੁੰਦੀ ਸੀ ਝਾੜ ਜੀ, ਉਹਦੇ ਵਿੱਚ ਤੋੜ ਕੇ ਤੇ ਕਿਤਾਬਾਂ 'ਚ ਰੱਖ ਲੈਣਾ। ਇੱਥੇ ਆ ਕੇ ਦੇਖਿਆ ਕਲਾਕਾਰ ਨੇ ਇੱਥੇ ਵੀ ਕਲਾਕਾਰੀ ਕੀਤੀ ਹੋਈ ਹੈ। ਕਿਆ ਬਾਤ ਆ ਯਾਰ। ਇੱਥੇ ਟਿਕਟਾਂ ਮਿਲਦੀਆਂ, ਟਿਕਟ ਹਾਲ ਆ, ਇੱਥੋਂ ਟਿਕਟਾਂ ਲੈ ਕੇ ਤੁਸੀਂ ਅੱਗੇ ਸਾਇੰਸ ਸਿਟੀ ਵੇਖਣ ਜਾ ਸਕਦੇ ਹੋ। ਲਓ ਜੀ, ਟਿਕਟਾਂ ਲੈ ਲਈਆਂ ਅਸੀਂ ਤੇ ਹੁਣ ਅਸੀਂ ਜਾ ਰਹੇ ਹਾਂ ਉੱਧਰ ਘੁੰਮਣ ਦੇ ਲਈ। ਤੁਹਾਨੂੰ ਦਿਖਾਵਾਂਗੇ ਨਾਲ ਨਾਲ, ਬਹੁਤ ਵਧੀਆ ਚੀਜ਼ਾਂ ਇੱਥੇ ਦੇਖਣ ਵਾਲੀਆਂ। ਕਿਸੇ ਟਾਈਮ ਬੰਦਾ ਵਿਹਲਾ ਹੋਵੇ ਤਾਂ ਜ਼ਰੂਰ ਆਉਣਾ ਚਾਹੀਦਾ ਇੱਥੇ। ਲਓ ਜੀ, ਇਹਦਾ ਨਾਮ ਮਿਸ਼ਨ ਤੰਦਰੁਸਤ ਪੰਜਾਬ ਗੈਲਰੀ। ਇਹਦੇ ਅੰਦਰ ਜਾ ਰਹੇ ਹੁਣ ਅਸੀਂ ਦੇਖਣ। ਇੱਥੇ ਅੰਦਰ ਬਹੁਤ ਕੁਛ ਆ ਦੇਖਣ ਦੇ ਲਈ। ਮਿਸ਼ਨ ਤੰਦਰੁਸਤ ਪੰਜਾਬ ਦੇ ਵਿੱਚ ਹਵਾ ਦੀ ਕੁਆਲਿਟੀ, ਮਿੱਟੀ ਦੀ ਕੁਆਲਿਟੀ ਕਿੱਦਾਂ ਪਰਖ ਸਕਦੇ ਜਾਂ ਕੀ ਹੁੰਦਾ, ਉਹ ਸਾਰਾ ਕੁਝ ਇਹਦੇ ਵਿੱਚ ਦੱਸਿਆ ਹੋਇਆ ਹੈ। ਬਹੁਤ ਸੋਹਣੀਆਂ ਚੀਜ਼ਾਂ। ਆਹ ਥੱਲੇ ਕੰਪਿਊਟਰ ਲਾਇਆ ਹੋਇਆ ਤੇ ਆਹ ਸਾਡਾ ਸਿਦਕ ਸਿੰਘ ਪੇਂਟ ਖੋਲ੍ਹੀ ਹੋਈ ਹੈ, ਇਹਦੇ 'ਚ ਕੁਛ ਬਣਾਊਗਾ ਹੁਣ, ਦੇਖੋ ਕੀ ਬਣਾਉਂਦਾ। ਕੀ ਬਣਾ ਰਿਹਾ ਪੁੱਤ? 1 2 ਬਣਾ ਦੇ, ਬਣਾ ਦੇ, ਸ਼ਾਬਾਸ਼। ਇਹਦੇ ਵਿੱਚ ਦੱਸਿਆ ਹੋਇਆ ਵੀ ਕੂੜੇ ਦਾ ਪ੍ਰਬੰਧ ਕਿੱਦਾਂ ਕਰਨਾ ਹੁੰਦਾ, ਸੁੱਕਾ ਕੂੜਾ, ਗਿੱਲਾ ਕੂੜਾ, ਇਹਦਾ ਲੋਹਾ ਸੁੱਟਣਾ, ਲੱਕੜ, ਹਰੇਕ ਚੀਜ਼ ਦਾ ਵੱਖੋ ਵੱਖਰੇ ਹੁੰਦੇ ਇੱਦਾਂ ਬਿੰਨ। ਬਾਹਰਲੇ ਮੁਲਕਾਂ 'ਚ ਤੇ ਆਮ ਚੱਲਦੀ ਚੀਜ਼, ਇੱਥੇ ਆਪਣੇ ਹਲੇ ਬਹੁਤਾ ਨਹੀਂ ਲੋਕਾਂ ਨੂੰ ਪਤਾ। ਜੇ ਪਤਾ ਲੱਗ ਜਾਵੇ ਵਧੀਆ ਗੱਲ ਆ ਵੈਸੇ। ਇਹਦੇ ਵਿੱਚ ਇਹਨਾਂ ਦੱਸਿਆ ਵੀ ਮਿੱਟੀ ਜਿਹੜੀ ਆ ਵੀ ਉਹ ਕਿਵੇਂ ਕੰਮ ਕਰਦੀ ਆ, ਕਿਵੇਂ ਇਹਦੀਆਂ ਲੇਅਰਾਂ ਪਰਤਾਂ ਹੁੰਦੀਆਂ ਆ। ਇਹਦੇ ਵਿੱਚ ਉੱਪਰਲੀ ਪਰਤ ਮਿੱਟੀ ਦੀ ਜਿੱਥੇ ਆਪਾਂ ਫਸਲਾਂ ਲਾਉਂਦੇ ਆ, ਉਸ ਤੋਂ ਬਾਅਦ ਥੱਲੇ ਆ ਜੀਵ ਜੰਤੂ ਰਹਿੰਦੇ ਇੱਦਾਂ, ਇਹਨਾਂ ਦੇ ਵਿੱਚ ਔਰਗੈਨਿਕ ਮੈਟਰ ਹੁੰਦਾ, ਜਿਹਦੇ 'ਚ ਗੰਡੋਏ ਵਗੈਰਾ ਰਹਿੰਦੇ ਹਨਾ, ਉਹ ਪਰਤ ਹੋ ਗਈ। ਉਸ ਤੋਂ ਬਾਅਦ ਥੱਲੇ ਆ ਪੱਥਰ ਆ ਗਈ ਮਿੱਟੀ, ਤੇ ਆਹ ਥੱਲੜੇ ਉਹਦੇ ਬੰਨੇ ਹਾਰਡ ਆ ਜਾਂਦਾ ਹਿੱਸਾ। ਆਹ ਮੈਨੂੰ ਲੱਗਦਾ ਵੀ ਹੁਣ ਅੰਗਰੇਜ਼ੀ ਤਾਂ ਮੈਨੂੰ ਆਉਂਦੀ ਨਹੀਂ ਬਹੁਤੀ, ਮੈਨੂੰ ਲੱਗਦਾ ਵੀ ਆਹ ਜਿੱਦਾਂ ਬਣਾਇਆ ਹੋਇਆ ਇਹਨਾਂ ਨੇ, ਜਿਹਨੂੰ ਆਪਾਂ ਪਾਂਡੋ ਕਹਿ ਦਿੰਦੇ ਹੁੰਦੇ ਪੰਜਾਬੀ ਦੇ ਵਿੱਚ ਜਦੋਂ ਬੋਰ ਕਰਦੇ ਆਪਾਂ, ਹੋ ਸਕਦਾ ਇਹ ਉਹ ਵਾਲੀ ਲੇਅਰ ਹੋਵੇ ਪਰਤ।
ਪੰਜਾਬੀ 'ਚ ਵੀ ਲਿਖਣਾ ਚਾਹੀਦਾ ਇਹਨਾਂ ਨੂੰ ਵੈਸੇ ਇੱਥੇ। ਕਈ ਬੰਦੇ ਜਿਹਨਾਂ ਨੂੰ ਹੁਣ ਪੰਜਾਬੀ ਆਉਂਦੀ ਇਕੱਲੀ, ਅੰਗਰੇਜ਼ੀ ਆਉਂਦੀ ਨਹੀਂ, ਤੇ ਉਹਨਾਂ ਨੂੰ ਫਿਰ ਔਖਾ ਹੋ ਜਾਂਦਾ ਇੱਦਾਂ ਸਮਝਣਾ। ਖੇਡੋ ਪੰਜਾਬ, ਆਹ ਪੰਜਾਬ ਦੇ ਜਿਹੜੇ ਖੇਡਾਂ ਦੇ ਵਿੱਚ ਖਿਡਾਰੀ ਹੋਏ ਬਹੁਤ ਤਕੜੇ, ਉਹਨਾਂ ਸਾਰਿਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਤੇ ਉਹਨਾਂ ਦੇ ਨਾਂ ਲਿਖੇ ਹੋਏ ਆ। ਇਹਨਾਂ ਬਾਰੇ ਤੁਸੀਂ ਜਾਣਦੇ ਹੋਵੋਗੇ, ਸਾਰਿਆਂ ਦੇ ਬਾਰੇ ਤੁਹਾਨੂੰ ਪਤਾ ਹੀ ਹੋਊਗਾ ਪਹਿਲਾਂ ਹੀ, ਦੱਸਣ ਦੀ ਕੋਈ ਲੋੜ ਨਹੀਂ। ਆਹ ਭਾਰ ਵਾਲੀ ਮਸ਼ੀਨ ਆ, ਇਹਦੇ 'ਤੇ ਸਿਦਕ ਨੂੰ ਖੜ੍ਹਾ ਕੀਤਾ, ਇਹ ਦੱਸਦੀ ਆ ਵੀ ਭਾਰ ਕਿੰਨਾ ਚਾਹੀਦਾ। ਇਹਦਾ ਭਾਰ ਹੈਗਾ 14.3 ਕਿੱਲੋ ਦੇ 100 ਸੈਂਟੀਮੀਟਰ ਦੀ ਹਾਈਟ ਆ, ਉਸ ਹਿਸਾਬ ਨਾਲ ਇਹਦਾ ਆਇਆ BMI 14। BMI ਆਹ ਹੁੰਦਾ, ਇੱਥੋਂ ਦੇਖਣਾ ਪੈਂਦਾ। 14 ਇਹਦਾ ਮਤਲਬ ਘੱਟ ਆ, ਇਹਦਾ ਭਾਰ ਥੋੜ੍ਹਾ ਜਿਹਾ ਹੋਰ ਚਾਹੀਦਾ ਹਾਲੇ। ਸੁੱਕਾ ਆ ਇਹ। ਆ ਜਾ ਸੁੱਕੜਿਆ, ਆ ਜਾ, ਉਤਰਿਆ ਹੁਣ ਤੇਰਾ ਥੋੜ੍ਹਾ ਆ ਇਹਦੇ ਹਿਸਾਬ ਨਾਲ। ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਕੁਆਲਿਟੀ ਆ ਉਹ ਇੱਥੇ ਦੱਸੀ ਗਈ ਆ ਵੀ ਕੀ ਕੀ ਆਹ ਤੱਤ ਲਿਖੇ ਆ ਸਾਰੇ। ਆਹ ਇੱਥੇ ਬਣਾਇਆ ਹੋਇਆ ਨਕਸ਼ਾ ਵੀ ਕਿੱਥੇ ਕਿਹੜੀ ਸ਼ੈ ਹੈਗੀ ਆ। ਜਿੱਥੇ ਕੁ ਅਸੀਂ ਬੈਠੇ ਆ, ਅਸੀਂ ਹਿਸਾਬ ਲਾਇਆ ਵੀ ਸਾਡੇ ਵਾਲਾ ਪਾਣੀ ਠੀਕ ਆ, ਹਾਲੇ ਬਚਾਅ ਵਾ। ਤੇ ਗਾਂਹ ਜਿਹੜੇ ਹਿਸਾਬ ਨਾਲ ਖਾਦਾਂ ਦਵਾਈਆਂ ਚੱਲਣ ਦੀਆਂ ਦਿੰਦੇ ਰਹਿਣ, ਅਸੀਂ ਵੀ ਨਹੀਂ, ਬਰਾਬਰ ਹੀ ਖਿੱਚਾਂਗੇ ਕੰਮ, ਤਗੜੇ ਹੋ ਜਾਓ। ਇਹਦਾ ਨਾਂ ਰੱਖਿਆ ਹੋਇਆ ਡਾਇਨਾਸੌਰ ਪਾਰਕ। ਇਹਦੇ ਵਿੱਚ ਡਾਇਨਾਸੌਰ ਜੇ ਖੜ੍ਹੇ ਕੀਤੇ ਹੋਏ ਇਹਨਾਂ ਨੇ ਵੱਡੇ ਵੱਡੇ। ਤੇ ਆਹ ਇੱਥੇ ਬਣਾਈ ਹੋਈ ਹੈ ਨਦੀ ਜੀ, ਬਹੁਤ ਸੋਹਣੀ ਆ ਇਹੋ। ਬੋਟ ਵੀ ਹੈਗੇ ਜਿਹਨਾਂ ਨੇ ਬੋਟ ਚਲਾਉਣੇ ਹੋਣ, ਸ਼ੌਕੀਨ ਹੁੰਦੇ ਕਈ ਇਹਨਾਂ ਕੰਮਾਂ ਦੇ। ਆ ਇੱਥੇ ਰੁੱਖ ਬੋਲਦਾ, ਗੱਲਾਂ ਕਰਦਾ ਇਹ। ਸਿਦਕ ਨੂੰ ਦਿਖਾਉਣਾ। ਸਿਦਕ ਹੋ ਜਾ ਪੁੱਤ, ਅੱਗੇ ਦੇਖ ਲੈ, ਆ ਬੋਲਦਾ ਰੁੱਖ। ਬੋਲਣੋਂ ਹਟ ਗਿਆ ਹੁਣ, ਬੋਲ ਬਈ।
ਥੋੜ੍ਹਾ ਮੂਵਮੈਂਟ ਕਰਕੇ ਦੇਖੋ ਅੱਗੇ ਪਿੱਛੇ।
ਅੱਛਾ, ਆਹ ਆ ਗਏ ਡਾਇਨਾਸੌਰ ਪਾਰਕ। ਡਾਇਨਾਸੌਰ ਲਾਇਆ ਹੋਇਆ ਉੱਪਰ। ਡਾਇਨਾਸੌਰ ਬਾਰੇ ਦੱਸਿਆ ਇੱਥੇ ਵੀ ਜਦੋਂ ਪਹਿਲਾਂ ਬੰਦਾ ਨਹੀਂ ਸੀ ਹੁੰਦਾ, ਉਸ ਤੋਂ ਪਹਿਲਾਂ ਡਾਇਨਾਸੌਰ ਹੁੰਦਾ ਸੀ ਤੇ ਉਦੋਂ ਦੁਨੀਆ ਕਿਵੇਂ ਦੀ ਹੁੰਦੀ ਸੀ। ਇੱਥੇ ਇਹੋ ਜਿਹੀ ਜਾਣਕਾਰੀ ਦਿੱਤੀ ਜਾਂਦੀ ਹੈ। ਆਹ ਇੱਥੇ ਥੀਏਟਰ ਬਣਿਆ ਹੋਇਆ, ਇਹਦਾ ਨਾਂ ਹੈਗਾ ਕਲਾਈਮੇਟ ਚੇਂਜ ਥੀਏਟਰ। ਇਹਦੇ ਵਿੱਚ ਹੁਣ ਕੋਈ ਸ਼ੋਅ ਚੱਲਣ ਲੱਗਾ, ਉਹ ਸ਼ੋਅ ਦੇਖਣ ਲੱਗਾ। ਇਹ ਚੱਲਣ ਸ਼ੋਅ ਦਿੰਦੇ ਹਾਂ।
ਟਿਕਟ ਦੇਣਾ ਜੀ।
22वीं सदी।
ਲਓ ਜੀ, ਇੱਥੇ ਸ਼ੋਅ ਹੁਣ ਦਿਖਾਇਆ ਜਾ ਰਿਹਾ, ਦੇਖੋ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ ਤੁਹਾਨੂੰ ਵੀ।
कि मुझे रात के समय जगमगाने के लिए आप कितनी बिजली का इस्तेमाल करते हो और इस बिजली को बनाने में ना जाने कितना कोयला इस्तेमाल किया जाता है।
ਇਹ ਜਿਹੜਾ ਸ਼ੋਅ ਹੁਣ ਆਪਾਂ ਦੇਖ ਕੇ ਆਏ, ਇਹਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਸਮਝਾਇਆ ਵੀ ਕਲਾਈਮੇਟ ਚੇਂਜ ਜਿਹੜਾ ਕਹਿੰਦੇ ਵੀ ਵਾਤਾਵਰਨ 'ਚ ਤਬਦੀਲੀ ਆ ਰਹੀ ਹੈ, ਦਿਨੋਂ ਦਿਨ ਗਰਮੀ ਵੱਧ ਰਹੀ ਆ, ਉਹਦੇ ਨਾਲ ਫਿਰ ਸਾਰਾ ਜਿਹੜਾ ਉੱਪਰੋਂ ਪਹਾੜ ਖੁਰ ਕੇ ਬਰਫ਼ ਦੇ, ਪੰਜਾਬੀ 'ਚ ਦੱਸਦਾ ਮੈਂ, ਤੇ ਉਹ ਸਮੁੰਦਰ ਦੇ ਵਿੱਚ ਚੱਲ ਜਾਣੇ ਆ, ਪੀਣ ਵਾਲਾ ਪਾਣੀ ਵੀ ਮੁੱਕ ਜਾਣਾ ਤੇ ਇੱਧਰ ਥੱਲੇ ਹੜ੍ਹ ਆ ਜਾਣੇ ਆ। ਤੇ ਉਹਦਾ ਕਰਕੇ ਕਹਿੰਦੇ ਆ ਵੀ ਰੁੱਖ ਲਾਓ ਤੇ ਵੱਧ ਤੋਂ ਵੱਧ ਬਿਜਲੀ ਦੀ ਬਚਤ ਕਰੋ, ਤੇਲ ਘੱਟ ਫੂਕੋ, ਗੱਡੀਆਂ ਥੋੜ੍ਹੀਆਂ ਚਲਾਓ, ਕੁਛ ਨਾ ਕੁਛ ਯੋਗਦਾਨ ਆਪਾਂ ਪਾ ਸਕਦੇ ਹਾਂ ਇਹਦੇ ਵਿੱਚ। ਬਹੁਤ ਸੋਹਣਾ ਸਮਝਾਇਆ ਸਾਰਾ। ਆਹ ਦੇਖੋ, ਡਾਇਨਾਸੌਰ ਜਿਹੜੇ ਆ ਉਹ ਬਣਾ ਕੇ ਉਹਨਾਂ ਦਾ ਮਾਡਲ ਬਣਾਇਆ ਹੋਇਆ ਵੀ ਉਹ ਇਹ ਦੱਸਦੇ ਆ ਵੀ ਹੁੰਦੇ ਤਾਂ ਬਹੁਤ ਵੱਡੇ ਸੀ, ਪਰ ਉਹ ਮਾਡਲ ਹੁਣ ਉਸ ਹਿਸਾਬ ਨਾਲ ਨਾ ਹਲੇ ਥੋੜ੍ਹਾ ਛੋਟਾ ਹੀ ਬਣਾਇਆ। ਵਿੱਚ ਆਵਾਜ਼ਾਂ ਵੀ ਆਉਂਦੀਆਂ, ਬੋਲਦੇ ਵੀ ਆ, ਸਪੀਕਰ ਲਾਏ ਹੋਏ ਇਹਨਾਂ ਦੇ ਗਲਿਆਂ ਦੇ ਵਿੱਚ। ਜਦੋਂ ਇਹ ਡਾਇਨਾਸੌਰ ਸੀ ਧਰਤੀ ਦੇ ਉੱਤੇ, ਉਦੋਂ ਬੰਦਾ ਹੈ ਨਹੀਂ ਸੀ। ਬੰਦਾ ਜਿਹੜਾ ਪਹਿਲਾਂ ਡਾਇਨਾਸੌਰ ਸੀਗੇ, ਇਹ ਕਹਿੰਦੇ ਵੀ ਕੁਦਰਤ ਦਾ ਨੁਕਸਾਨ ਕਰਨ ਲੱਗ ਪਏ, ਮੈਂ ਸੁਣਿਆ ਸੀ ਕਿਸੇ ਕੋਲੋਂ। ਤੇ ਬਾਅਦ ਵਿੱਚ ਫਿਰ ਰੱਬ ਨੇ ਬੰਦਾ ਭੇਜਿਆ ਵੀ ਬੰਦੇ ਦੇ ਵਿੱਚ ਕੋਲ ਦਿਮਾਗ ਹੈਗਾ ਵੀ ਉਹ ਕੋਈ ਚੰਗੇ ਕੰਮ ਕਰੂਗਾ, ਪਰ ਉਹ ਕਹਿੰਦੇ ਫਿਰ ਡਾਇਨਾਸੌਰ ਨਾਲੋਂ ਵੀ ਮਾੜਾ ਨਿਕਲਿਆ। ਉਹਨੇ ਫਿਰ ਬਹੁਤ ਤਬਾਹੀ ਪੱਟੀ। ਫਿਰ ਰਹਿ ਰੱਬ ਦਾ ਨਾਂ ਜਿਹੜੀ ਆਪਾਂ ਰੋਜ਼ ਪੱਟਦੇ ਹਾਂ, ਆਪਾਂ ਨੂੰ ਪਤਾ ਹੀ ਆ, ਆਪਾਂ ਨੁਕਸਾਨ ਜ਼ਿਆਦਾ ਕਰਦੇ ਹਾਂ ਡਾਇਨਾਸੌਰ ਨਾਲੋਂ ਵੀ। ਇਸ ਹਿਸਾਬ ਨਾਲ ਹੁਣ ਖਤਮ ਹੋਊਗਾ ਬੰਦਾ ਵੀ, ਕੋਈ ਹੋਰ ਸ਼ੈ ਰੱਬ ਬਣਾਊ ਹੁਣ ਨਵੀਂ। ਬੰਦੇ ਵਾਲੀ ਵੀ ਬੱਸ ਹੋਈ ਪਈ ਆ। ਆਹ ਗੁਫਾ ਆ ਗਈ ਹੁਣ, ਗੁਫਾ, ਤੁਹਾਨੂੰ ਗੁਫਾ ਦੇ ਵਿੱਚ ਲੈ ਕੇ ਜਾ ਰਹੇ ਹਾਂ। ਇੱਥੋਂ ਆਵਾਜ਼ਾਂ ਬਹੁਤ ਖਤਰਨਾਕ ਆਉਂਦੀਆਂ। ਦੇਖਿਆ ਤੇ ਅੰਦਰ ਕੀ ਆ ਬੋਲਦਾ ਬੰਦੇ, ਡਾਇਨਾਸੌਰ। ਖਤਰਨਾਕ ਮਾਹੌਲ ਆ ਬਹੁਤ। ਇੱਧਰ ਵੀ ਲੱਗੇ ਹੋਏ ਆ। ਏਦਾਂ ਲੱਗਦਾ ਜੰਗਲ 'ਚ ਹੀ ਆ ਗਏ ਹੁੰਦੇ ਕਿਤੇ। ਬੜਾ ਖਤਰਨਾਕ ਮਾਹੌਲ ਆ। ਬਚੋ, ਬਚੋ ਜਿੰਨਾ ਬਚ ਹੁੰਦਾ। ਆਹ ਕੀ ਖੜਾ? ਇਹ ਨਹੀਂ ਬੋਲਦਾ, ਇਹ ਚੁੱਪ ਹੀ ਆ। ਆ ਜਾਓ, ਇੱਥੋਂ ਨਿਕਲ ਜਾਣਾ ਅੱਗੇ ਬਾਹਰ। ਇੱਥੇ ਅੱਗੇ ਇੱਕ ਹੋਰ ਬਣੀ ਹੋਈ ਬਿਲਡਿੰਗ, ਇਹਦਾ ਨਾਂ ਹੈਗਾ ਲਾਈਫ ਥਰੂ ਦਾ ਏਜਸ। ਇਹ ਬਿਲਡਿੰਗ ਬਣੀ ਹੋਈ ਹੈ, ਇਹਦੇ ਵਿੱਚ ਸ਼ੋਅ ਦਿਖਾਉਣਾ ਲਾਈਫ ਥਰੂ ਦਾ ਏਜਸ। ਏਜਸ ਮਤਲਬ ਜਿੱਦਾਂ ਆਪਾਂ ਕਹਿ ਦਿੰਦੇ ਨੇ ਵੀ ਸਦੀਆਂ ਜਾਂ ਟਾਈਮ, ਵੀ ਜਿਹੜਾ ਪਹਿਲਾ ਟਾਈਮ ਹੁੰਦਾ ਸੀ, ਅੰਗਰੇਜ਼ੀ 'ਚ ਇਹਨੂੰ ਏਜਸ ਕਹਿ ਦਿੰਦੇ, ਏਜ। ਤੇ ਇੱਥੇ ਹੁਣ ਥੀਏਟਰ ਜਿਹਾ ਬਣਿਆ ਹੋਇਆ, ਇਹ ਵੀ ਇੱਥੇ ਵੀ ਕੋਈ ਸ਼ੋਅ ਦਿਖਾਉਣਗੇ ਵਧੀਆ, ਡਾਇਨਾਸੌਰਾਂ ਦਾ ਦਿਖਾਉਣਗੇ ਮੈਨੂੰ ਲੱਗਦਾ, ਵੀ ਪਹਿਲਾਂ ਜਦੋਂ ਡਾਇਨਾਸੌਰ ਹੁੰਦੇ ਸੀ ਵੀ ਕਿਵੇਂ ਦਾ ਮਾਹੌਲ ਹੁੰਦਾ ਸੀ ਇੱਥੇ।
बनाया था, जिसमें पृथ्वी और सूर्य सहित कई ग्रहों का निर्माण हुआ। इसी समय पहला विविधीकरण हुआ। इस काल के दौरान पृथ्वी पर जीवन उभरा। सबसे पुराने जीवाश्मों में से नीले हरे शैवाल या साइनोबैक्टीरिया थे और वो
ਇਸ ਸ਼ੋਅ ਦੇ ਵਿੱਚ ਇਹ ਦੱਸ ਰਹੇ ਆ ਵੀ ਜਦੋਂ ਜੀਵਨ ਕਿੱਦਾਂ ਬਣਿਆ, ਧਰਤੀ ਬਣੀ, ਉਸ ਤੋਂ ਬਾਅਦ ਬੰਦਾ ਆਇਆ ਧਰਤੀ ਤੇ, ਉਹ ਸਾਰਾ ਇਹ ਸਮਝਾ ਰਹੇ ਆ।
तो ऐसे ही कई वर्षों उपरांत समुद्र में जीव जंतुओं की उत्पत्ति हुई, जिनमें यही डायनासोर विकसित होते होते, बड़े होते होते इतने बड़े हो गए, एक जानवर की तरह थे।
ਡਾਇਨਾਸੌਰ ਤੋਂ ਬਾਅਦ ਫਿਰ ਆਹ ਆਏ ਕਹਿੰਦੇ ਹਾਥੀ, ਉਸ ਤੋਂ ਬਾਅਦ ਫਿਰ ਆ ਰਹੇ ਆਦਿ ਮਾਨਵ, ਜਿਹਨਾਂ ਨੂੰ ਆਪਾਂ ਆਦਿ ਮਾਨਵ ਕਹਿੰਦੇ ਆ, ਕਿਤਾਬਾਂ 'ਚ ਵੀ ਪੜ੍ਹਦੇ ਨੇ।
ये मनुष्य भोजन की तलाश में हमेशा घूमते रहते थे।
ਆਹ ਉਹਨਾਂ ਦਾ ਯੁੱਗ ਆ ਗਿਆ ਹੁਣ।
धीरे धीरे ये मनुष्य विकसित हुए और इन्होंने आग का इस्तेमाल भोजन को औजार बनाने लगे।
ਬੰਦੇ ਨੇ ਕਹਿੰਦੇ ਹੌਲੀ ਹੌਲੀ ਸਿੱਖ ਲਿਆ ਸਾਰਾ ਕੰਮ ਕਾਰ, ਅੱਗ ਕੱਢ ਦਿੱਤੀ ਪੱਥਰਾਂ 'ਚ ਪੱਥਰ ਮਾਰ ਕੇ, ਫੇਰ ਤਗੜਾ ਹੋ ਗਿਆ ਕੰਮ ਸਾਰਾ।
विकास की इस लंबी यात्रा में मनुष्य ने।
ਇਹ ਜਿਹੜਾ ਸ਼ੋਅ ਦੇਖ ਕੇ ਆਏ ਆ, ਇਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਕਿਵੇਂ ਪਹਿਲਾਂ ਸੂਰਜ ਜਿਹੜਾ ਉਹ ਧਮਾਕਾ ਹੋਇਆ ਸੀ, ਉਹ ਤੋਂ ਧਰਤੀ ਬਣੀ, ਧਰਤੀ ਦੇ ਉੱਤੇ ਕਿਵੇਂ ਹੌਲੀ ਹੌਲੀ ਜਿਹੜਾ ਉਹ ਜੀਵਨ ਵਿਕਸਿਤ ਹੋਇਆ, ਬੰਦਾ ਆਇਆ ਹਨਾ। ਪਹਿਲਾਂ ਡਾਇਨਾਸੌਰ ਆਏ, ਫਿਰ ਬੰਦਾ ਆਇਆ। ਦੇਖਿਆ ਸੀ ਇਹ ਕਿਵੇਂ, ਤੈਨੂੰ ਸਮਝ ਲੱਗੀ ਕੁਛ?
ਹੂੰ।
ਕੀ ਪਤਾ ਲੱਗਿਆ ਉੱਥੇ?
ਕੁਛ ਨਹੀਂ।
ਕੁਛ ਵੀ ਨਹੀਂ। ਡਾਇਨਾਸੌਰ ਜੇ ਦੇਖੇ ਸੀ?
ਡਾਇਨਾਸੌਰ ਤੇ ਦੇਖ ਲਏ ਸੀ।
ਕਿੱਦਾਂ ਵਧੀਆ ਲੱਗਦੇ ਉਹ?
ਹਾਂ।
ਲਿਜਾਣਾ ਇੱਕ ਅੱਧਾ?
ਨਾ।
ਇੱਕ ਅੱਧਾ ਲੈ ਜਾਈਏ, ਪੱਠਿਆਂ ਵਾਲੀ ਰੇਹੜੀ ਤੇ ਜੋੜਾਂਗੇ।
ਨਾ ਨਾ, ਮੈਂ ਤਾਂ ਨਿੱਕਾ ਡਾਇਨਾਸੌਰ ਲੈਣਾ।
ਨਿੱਕਾ ਲੈ ਦਈਏ ਤੈਨੂੰ?
ਹਾਂ।
ਉੱਥੇ ਬਹਿ ਕੇ ਹੂਟੇ ਲਿਆ ਕਰੋ ਫਿਰ।
ਹਾਂ।
ਆ ਗਿਆ ਨਿੱਕਾ ਫਿਰ, ਆਹ ਲੈਣਾ?
ਕਿਹੜਾ?
ਆਹ ਵਾਲਾ ਜਿਹੜਾ ਹੁਣ ਆਉਣ ਡਿਆ, ਇਹ ਆ ਵੇਖ ਸਾਹਮਣੇ, ਇਹ ਲੈ ਲਈਏ? ਇਹ ਠੀਕ ਆ ਕਿ ਇਹ ਤੋਂ ਵੀ ਨਿੱਕਾ ਲੈਣਾ?
ਇਹ ਤੋਂ ਉਹ ਨਿੱਕਾ ਲੈਣਾ।
ਠੀਕ ਆ। ਇੱਥੇ ਉਹਨਾਂ ਨੇ ਵਾਹ ਕੇ ਤੇ ਕਿਸਮਾਂ ਨਸਲਾਂ ਜਿਹੜੀਆਂ ਸੀ, ਨਸਲਾਂ ਇਹਦੀਆਂ ਵੀ ਉਹ ਦੱਸੀਆਂ ਹੋਈਆਂ ਵੀ ਆਹ ਨਸਲ ਦਾ ਵੀ ਇਹ ਕਿਹੜੇ ਸਾਲ 'ਚ ਹੋਇਆ। ਆਹ ਦੇਖ ਲਓ, ਹੁਣ ਇੱਥੇ ਤੇ ਦਿਖਾ ਰਹੇ ਆ ਵੀ ਇਹਦਾ ਨਾਮ ਹੀ ਲਿਖਿਆ ਹੋਇਆ ਉਹਨਾਂ ਨੇ, ਇਹ ਕੀ ਬਣਨਾ, ਟਰਾਇਸਿਕ 199 ਤੋਂ ਲੈ ਕੇ 2510 ਮਿਲੀਅਨ ਸਾਲ ਪਹਿਲਾਂ ਹੋਇਆ ਇਹ, ਮਿਲੀਅਨ ਸਾਲ, 2500 ਮਿਲੀਅਨ ਸਾਲ ਤੁਸੀਂ ਦੇਖ ਲਓ ਵੀ ਕਿੰਨਾ ਬਣ ਜਾਣਾ ਸੁੱਖ ਨਾਲ। ਬਾਹਲਾ ਪੁਰਾਣਾ ਵੀ, ਮਤਲਬ ਬਹੁਤਾ ਚਿਰ ਪਹਿਲਾਂ ਸੀ ਇਹ, ਜਦੋਂ ਬੰਦੇ ਦਾ ਸੋਚਦਾ ਤਾਂ ਉਹਦਾ ਦਿਮਾਗ ਵੀ ਨਹੀਂ ਜਾਂਦਾ ਉੱਥੋਂ ਤੱਕ। ਲਓ ਜੀ, ਇਹ ਆ ਗਈ ਹੈ ਐਨਰਜੀ ਪਾਰਕ, ਇੱਥੇ ਜਾ ਰਹੇ ਹਾਂ ਅਸੀਂ, ਦੇਖਦੇ ਹਾਂ ਇੱਥੇ ਕੀ ਦਿਖਾ ਰਹੇ ਅੰਦਰ। ਆ ਜਾਓ ਵੀ ਬੱਚੇ। ਆ ਸੋਲਰ ਸੈਂਟਰ ਇੱਧਰ ਬਣਿਆ ਹੋਇਆ, ਇਹ ਇੱਥੇ ਮੈਨੂੰ ਲੱਗਦਾ ਉਹ ਦੱਸਣਗੇ ਵੀ ਕਿਵੇਂ ਜਿਹੜੀ ਆ ਐਨਰਜੀ ਪੈਦਾ ਕੀਤੀ ਜਾ ਸਕਦੀ ਹੈ ਕੁਦਰਤ ਤੋਂ। ਇਹ ਚੀਜ਼ਾਂ ਵਧੀਆ ਦੱਸਦੇ ਇੱਥੇ। ਹੁਣ ਅਸੀਂ ਆ ਗਏ ਹਾਂ ਸਾਇੰਸ ਐਕਸਪਲੋਰੀਅਮ। ਪੜ੍ਹਨ 'ਚ ਬੜੀ ਤੰਗੀ ਜਿਹੀ ਆਉਂਦੀ ਕਈ ਵਾਰੀ ਯਾਰ, ਇੱਦਾਂ ਦੇ ਔਖੇ ਔਖੇ ਲੱਗਦੇ। ਇੱਥੇ ਆ ਕੇ ਇਹਨਾਂ ਨੇ ਜੁਗਾੜ ਬਣਾਇਆ, ਇਹ 'ਚ ਭੁਚਾਲ ਦੀ ਫੀਲਿੰਗ ਜਿਹੀ ਆਉਂਦੀ ਹੈ, ਝਟਕੇ ਜਿਹੇ ਮਾਰਦੇ ਆ ਝਬਾ ਕੇ, ਇਹ 'ਚ ਐਂ ਲੱਗਦਾ ਵੀ ਜਿੱਦਾਂ ਭੁਚਾਲ ਆਇਆ ਹੁੰਦਾ ਅਸਲੀ। ਭੁਚਾਲ ਆ ਗਿਆ, ਭੁਚਾਲ, ਭੱਜ ਲਓ। ਉਹ ਵੇਖ ਟੀਵੀ ਦੇ ਵੀ ਸਿਗਨਲ ਖਰਾਬ ਹੋ ਗਏ। ਓਹੋ, ਨਿਕਲ ਜਾਓ, ਨਿਕਲ ਜਾਓ ਬਾਹਰ ਨੂੰ, ਭੱਜ ਲਓ ਵਾਹਣ ਵੱਲ ਨੂੰ, ਭੱਜ ਲਓ, ਭੱਜ ਲਓ, ਪੱਠਿਆਂ ਵਾਲੇ ਖੱਤੇ 'ਚ ਵੜ ਜਾਓ ਸਾਰੇ।
ਨਾਲ ਟੀਵੀ ਤੇ ਖਬਰ ਵੀ ਚਲਾਉਂਦੇ ਆ ਮਗਰੋਂ।
जी डैनी, जैसे कि आप देख रही हैं, मैं इस वक्त कांगड़ा क्षेत्र में हूं और भूकंप का केंद्र होने के कारण सबसे प्रभावित कांगड़ा हुआ है और 6.2 की तीव्रता का ये जो भूकंप था, इसके कारण काफी।
ਜਦੋਂ ਉੱਥੇ ਬੈਠੇ ਸੀ ਅੰਦਰ ਤੇ ਉਹ ਤੈਨੂੰ ਕਿੱਦਾਂ ਲੱਗਦਾ ਸੀ?
ਸੋਹਣਾ ਲੱਗਦਾ ਸੀ।
ਹੈਂ?
ਸੋਹਣਾ ਲੱਗਦਾ ਸੀ।
ਨਹੀਂ, ਐ ਝਟਕੇ ਜੇ ਕੀ ਹੋਇਆ ਸੀ ਉਹ?
ਲੱਗਦਾ ਸੀ ਜਿੱਦਾਂ ਭੁਚਾਲ ਆ ਗਿਆ।
ਕਿੱਥੇ? ਜਿੱਥੇ ਅੰਦਰ ਬੈਠੇ ਕੀ ਲੱਗਾ ਸੀ ਤੈਨੂੰ?
ਭੁਚਾਲ ਆ ਗਿਆ।
ਤੈਨੂੰ ਪਤਾ ਭੁਚਾਲ ਦਾ?
ਹਾਂ।
ਆ ਜਾ ਫਿਰ। ਕਹਿੰਦੇ ਸੀ ਇਨਸਾਈਡ your body, ਆਪਦੇ ਸਰੀਰ ਦੇ ਵਿੱਚ ਵੇਖੋ ਵੀ ਕੀ ਕੀ ਜੁਗਾੜ ਪੁਰਜੇ ਚੱਲਦੇ ਰੱਬ ਨੇ ਬਣਾਏ। ਆਹ ਹੈਗਾ ਆਪਣਾ ਦਿਲ, ਤੇ ਆਹ ਸਾਰਾ ਜਿਹੜਾ ਦੱਸਿਆ ਹੋਇਆ ਵੀ ਆਹ ਖਾਣ ਪੀਣ ਵਾਲਾ ਜਿਹੜਾ ਸਿਸਟਮ ਕਿੱਦਾਂ ਚੱਲਦਾ, ਆਹ ਸਾਹ ਵਾਲਾ, ਆਹ ਦਿਲ ਦਾ ਕਿੱਦਾਂ ਚੱਲਦਾ ਸਿਸਟਮ, ਆਹ ਹੱਡੀਆਂ ਕਿਵੇਂ ਹੁੰਦੀਆਂ। ਬਹੁਤ ਕੁਛ ਆ ਯਾਰ ਇੱਥੇ ਦੇਖਣ ਵਾਲਾ, ਮਤਲਬ ਜੇ ਤੁਸੀਂ ਆਓਗੇ ਤੁਹਾਨੂੰ ਫੇਰ ਹੀ ਪਤਾ ਲੱਗੂ। ਬਹੁਤਾ ਕੁਛ ਆਪਾਂ ਇੱਥੇ ਨਹੀਂ ਦਿਖਾ ਸਕਦੇ ਮੋਬਾਇਲ 'ਤੇ, ਸਮਝ ਨਹੀਂ ਲੱਗਦੀ ਇੰਨੀ। ਜਿੱਦਾਂ ਇੱਥੇ ਦੰਦਾਂ ਬਾਰੇ ਦੱਸਿਆ ਹੋਇਆ ਹੈ ਵੀ ਇਹ ਦੰਦ ਕਿਵੇਂ ਆ, ਵੀ ਜਿੱਦਾਂ ਖਰਾਬ ਹੋ ਜਾਂਦੇ ਕਿਸੇ ਦੇ, ਵੀ ਉਹ ਬਾਅਦ ਵਿੱਚ ਉਹਨਾਂ ਨੂੰ ਕਿੱਦਾਂ ਲੱਗਣਾ ਉਹਨਾਂ ਨੇ, ਜਾਂ ਉਹਨਾਂ ਦੀਆਂ ਬਿਮਾਰੀਆਂ ਦਾ ਕਿਵੇਂ ਹੱਲ ਕਰਨਾ। ਆਹ ਬੋਡੀ ਦੇ ਫੰਕਸ਼ਨ, ਬਹੁਤ ਕੁਛ ਆ ਯਾਰ। ਆਹ ਹੈਗੀ ਆ, ਇਹ ਨਹੀਂ ਪੜ੍ਹ ਹੋਇਆ, ਆਪੇ ਪੜ੍ਹ ਲਾ। ਹੀਮੋ ਕੁਛ ਵਾ, ਹੀਮੋਡਾਇਲਸਿਸ, ਇਹ ਕੋਈ ਡਿਪਾਰਟਮੈਂਟ ਹੈ ਜੀ। ਇੱਧਰ ਆਵੇ ਮਰੀਜ਼ ਮੁੱਦਾ ਕੀਤਾ ਪਿਆ ਹਸਪਤਾਲ ਦੇ ਵਿੱਚ। ਇਹ ਹੈਗਾ ਕਾਊਂਟ ਡਾਊਨ ਟੂ ਬਰਥ, ਤੇ ਬੱਚਾ ਜਦੋਂ ਪੈਦਾ ਹੁੰਦਾ ਉਹ ਕਿਵੇਂ ਦਾ ਹੁੰਦਾ, ਹੌਲੀ ਹੌਲੀ ਕਿੱਦਾਂ ਸ਼ੇਪ ਲੈਂਦਾ ਮਾਂ ਦੇ ਗਰਭ ਦੇ ਵਿੱਚ, ਉਹ ਦੱਸਿਆ ਇਹਨਾਂ ਨੇ। ਜਦੋਂ ਹੁੰਦਾ 4 ਹਫ਼ਤਿਆਂ ਦਾ, ਉਦੋਂ ਐਡਾ ਮਤਲਬ ਹੁੰਦਾ ਬੱਚਾ ਇੱਦਾਂ ਦਾ, ਫਿਰ ਇੱਦਾਂ ਬਣਦਾ, ਬਾਅਦ 2 ਮਹੀਨਿਆਂ 'ਤੇ ਜਾ ਕੇ ਇੱਦਾਂ, ਤਿੰਨਾਂ 'ਤੇ ਜਾ ਕੇ ਇੱਦਾਂ ਵਿੱਚ ਬਣ ਜਾਂਦਾ, ਦਿਸਣ ਲੱਗ ਪੈਂਦਾ ਬੱਚਾ ਹੈਗਾ। ਚੌਹਾਂ ਦੇ ਪੂਰੇ ਪੈਰ ਪੂਰਾ ਅੰਗ ਬਣ ਜਾਂਦਾ ਸਾਰਾ ਕੁਛ। ਤੇ 5 ਮਹੀਨਿਆਂ 'ਤੇ ਬੱਚਾ ਇੱਦਾਂ ਪੂਰਾ ਸਹੀ ਬਣ ਜਾਂਦਾ ਵੈਸੇ। ਤੇ ਆਹ ਆ ਗਿਆ ਵੀ ਜੇ ਜੋੜੇ ਹੋਣ 5 ਮਹੀਨਿਆਂ ਦੇ ਵਿੱਚ ਤੇ ਜੋੜੇ ਇੱਦਾਂ ਹੁੰਦੇ ਆ। ਆਹ 7ਵੇਂ ਮਹੀਨੇ ਦੇ ਵਿੱਚ ਬੱਚਾ ਲਗਭਗ ਪੂਰਾ ਸਹੀ ਤਿਆਰ ਹੋ ਜਾਂਦਾ। ਅੱਜ ਕੱਲ੍ਹ ਕਈ ਵਾਰ 7 ਮਹੀਨਿਆਂ ਦਾ ਬੱਚਾ ਜਨਮ ਲੈ ਲੈਂਦਾ ਦੁਨੀਆ 'ਤੇ, ਇਹ ਵੀ ਕਹਿਰ ਆਇਆ ਪਿਆ। 7 ਮਹੀਨੇ ਤੱਕ ਦਿਖਾਇਆ ਇਹਨਾਂ ਨੇ, ਕਿਉਂਕਿ 7ਵੇਂ ਮਹੀਨੇ ਬੱਚਾ ਤਿਆਰ ਹੋ ਜਾਂਦਾ ਪੂਰਾ। ਆਹ ਸ਼ੀਸ਼ਾ ਇਹਨਾਂ ਨੇ ਇਸ ਹਿਸਾਬ ਨਾਲ ਲਾਇਆ ਵੀ ਇਹਦੇ ਵਿੱਚ ਬੰਦਾ ਦਿਖਦਾ ਹੀ ਨਹੀਂ। ਇੱਧਰ ਨੂੰ ਹੁੰਦੇ ਆ ਤੇ ਉਹ 'ਚ ਨਹੀਂ ਦਿਖਦਾ, ਐਂ ਨੂੰ ਹੁੰਦੇ ਆ ਦੂਏ 'ਚ ਨਹੀਂ ਦਿਖਦਾ। ਇਹਦੇ ਵਿੱਚ ਪੁੱਠੇ ਬੰਨੇ ਦਿਖਦਾ, ਜੇ ਮੈਂ ਇੱਧਰ ਖੜੂੰਗਾ ਤਾਂ ਦੂਜੇ ਬੰਨੇ ਦਿਸਣਾ, ਇੱਧਰ ਖੜਿਆ ਤਾਂ ਉਲਟ ਪਾਸੇ। ਇਹ ਤੋਂ ਅੱਗੇ ਆ ਵਾ, ਇਹਦੇ 'ਚ ਬੰਦਾ ਟੇਢਾ ਦੀਦਾ, ਖੜੇ ਆਪਾਂ ਸਿੱਧੇ ਆ ਦਿਸਦੇ ਟੇਢੇ ਆ। ਉਸ ਤੋਂ ਬਾਅਦ ਆਹ ਆ ਗਿਆ, ਇਹਦੇ ਵਿੱਚ ਵੀ ਇੱਦਾਂ ਥੱਲਿਓਂ ਵੀ ਦਿਸਦਾ, ਉੱਪਰੋਂ ਵੀ ਬੰਦਾ ਪੁੱਠਾ ਦਿਖਦਾ, ਇੱਦਾਂ ਵੀ ਦਿਸ ਜਾਂਦਾ।
ਕੁਛ ਨਾ ਕੁਛ ਸਾਰਾ ਕੁਛ ਵੱਖਰਾ ਹੀ ਆ ਇੱਥੇ, ਬਹੁਤ ਕੁਛ ਆ, ਦੱਸ ਵੀ ਨਹੀਂ ਸਕਦੇ ਵੀ ਕੀ ਕੀ ਚੀਜ਼ਾਂ ਇਹ। ਇੱਥੇ ਟਾਈਮ ਦੇਣਾ ਪੈਂਦਾ ਵਾ, ਖੜ੍ਹ ਕੇ ਪਤਾ ਲੱਗਦਾ। ਇੱਥੇ ਦਾ ਰੇਲਵੇ ਬਾਰੇ ਦੱਸਿਆ, ਆਹ ਬੁਲਟ ਟ੍ਰੇਨ ਜਿਹੜੀ ਚੱਲਣੀ ਆ ਉਹ ਬਣਾਈ ਹੋਈ। ਆਹ ਜਿਹੜੇ ਬੰਦੇ ਖੜ੍ਹੇ ਆ ਰੇਲਵੇ ਦੇ ਵਿੱਚ ਕੰਮ ਕਰਦੇ ਅਧਿਕਾਰੀ, ਆਹ ਸਟੇਸ਼ਨ ਮਾਸਟਰ ਜੀ ਹੋ ਗਏ ਜਿਹੜੇ ਕੰਟਰੋਲ ਕਰਦੇ ਸਾਰਾ ਕੁਛ। ਤੇ ਇੱਧਰ ਸਾਰੇ ਬਿਜਲਈ ਯੰਤਰ ਆ, ਵੀ ਬਿਜਲਈ ਯੰਤਰ ਕਿਵੇਂ ਕੰਮ ਕਰਦੇ ਆ ਤੇ ਮੀਟਰ ਮੂਟਰ ਹੋ ਗਿਆ, ਸਾਰਾ ਕੁਝ ਜੁਗਾੜ ਇਹ ਦੱਸਿਆ ਹੋਇਆ ਇਹਨਾਂ ਨੇ ਇੱਥੇ। ਇਹ ਸਾਰਾ ਹੁਣ ਜਿਹੜਾ ਆਹ ਵਾ ਕਮਰਾ, ਇਹਦੇ 'ਚ ਸਾਰਾ ਇਹੋ ਹੀ ਕੁਛ ਆ ਵੀ ਜਿੱਦਾਂ ਇਹ ਵੱਖ ਵੱਖ ਇਹਨਾਂ ਸੈਕਸ਼ਨ ਜਿਹੇ ਬਣਾਏ ਹੋਏ। ਇਹ 'ਚ ਹੁਣ ਬਿਜਲੀ ਵਾਲਾ, ਇਹਦੇ ਵਿੱਚ ਹੁਣ ਆਵੇ ਕਿਵੇਂ ਬਿਜਲੀ ਪੈਦਾ ਹੁੰਦੀ ਪਾਣੀ ਤੋਂ, ਵੀ ਉਹ ਦੱਸਿਆ ਹੋਇਆ। ਇੱਦਾਂ ਦੇ ਸਾਰੇ ਪੁਰਜੇ ਆ ਬਹੁਤ ਤਗੜੇ ਲੱਗੇ ਹੋਏ ਆ। ਇਹਨਾਂ ਦਿਖਾਏ ਵੀ ਤਾਂ ਟਰਾਂਸਫਾਰਮ ਦੇ ਵਿੱਚ ਤੇਲ ਪਾਉਂਦੇ ਪਰ ਵਰਕਰ, ਪਰ ਸਾਡੇ ਉਧਰ ਪਿੰਡਾਂ ਵਾਲੇ ਅਸੀਂ ਆਪ ਹੀ ਪਾਉਂਦੇ ਆ, ਕੋਈ ਵਰਕਰ ਵਰਕਰ ਨਹੀਂ ਪਾਉਂਦਾ। ਆਹ ਦੇਖੋ ਸਾਇੰਸ ਵਿਯੋਗ ਹਾਲ, ਪਤਾ ਨਹੀਂ ਵਿਯੋਗ ਆ ਜਾਂ ਵਿਯੋਗ ਆ। ਵਿਯੋਗ ਵੀ ਵੈਸੇ ਸੋਹਣਾ ਸ਼ਬਦ ਆ, ਮਾੜਾ ਨਹੀਂ। ਇਹਦੇ ਵਿੱਚ ਹੁਣ ਅਸੀਂ ਚੱਲੇ, ਇਹਦੇ 'ਚ ਬਹੁਤ ਪੁਰਜੇ ਆ। ਇਹਦੇ ਵਿੱਚ ਨਾ ਇੱਕ ਸਿਨੇਮਾ ਜਿਹਾ 360 ਡਿਗਰੀ ਤਾਰੇ ਤੂਰੇ ਜਿਹਾ ਘੁੰਮਦੇ, ਬੰਦਾ ਐਂ ਲੱਗਦਾ ਵੀ ਤਾਰਿਆਂ 'ਚ ਹੀ ਫਿਰਦਾ ਨਜ਼ਾਰੇ। ਜਿੱਦਾਂ ਪਹਿਲਾਂ ਆਪਾਂ ਪਿੰਡਾਂ 'ਚ ਬਾਹਰ ਸੌਂਦੇ ਹੁੰਦੇ ਸੀ, ਰਾਤ ਨੂੰ ਲੈਂਦੇ ਹੁੰਦੇ ਸੀ ਨਜ਼ਾਰੇ ਤਾਰਿਆਂ ਦੇ, ਇੱਦਾਂ ਨਜ਼ਾਰੇ ਦਵਾ ਦਿੰਦੇ ਇੱਕ ਵਾਰੀ ਪੂਰੀਆਂ ਫੀਲਿੰਗਾਂ। ਹਾਂ, ਇੱਥੇ ਚੱਲਣਾ ਹੁਣ ਲੇਜ਼ਰ ਸ਼ੋਅ, ਧੂੰਆਂ ਕਰਕੇ, ਧੂੰਆਂ ਕਰਕੇ ਤੇ ਉੱਪਰ ਮਾਰਨੀਆਂ ਲਾਈਟਾਂ ਉਹਨਾਂ ਨੇ, ਤੇ ਲਾਈਟਾਂ ਦੇ ਨਾਲ ਇੱਦਾਂ ਬਣਾਉਣੀਆਂ ਕਈ ਸ਼ੈਆਂ। ਤੇ ਨੋ ਐਂਟਰੀ ਲਿਖੀ ਫਿਰਦੇ ਇੱਥੇ, ਤਾਂ ਵੜਨਾ ਕਿੱਧਰ ਦੀ ਆ। ਇਹਦੇ ਵਿੱਚ ਉਹਨਾਂ ਨੇ ਪੰਛੀ ਦਿਖਾਏ ਹੋਏ ਆ। ਆਹ ਰੁੱਖ ਬਣਾਇਆ ਵਾ ਬੋਹੜ ਦਾ, ਤੇ ਇਹਦੇ ਥੱਲੇ ਆ ਰਹਿੰਦੇ ਇੱਦਾਂ ਪੰਛੀ, ਥੱਲੇ ਛੱਪੜ ਵੀ ਆ, ਛੱਪੜ ਦੇ ਵਿੱਚ ਰਹਿੰਦੇ। ਇਹ ਇੱਥੇ ਨਕਲੀ ਬਣਾ ਕੇ ਦਿਖਾਏ ਉਹਨਾਂ ਨੇ ਬਾਈ, ਪਰ ਆਪਾਂ ਸਾਂਭਣੇ ਅਸਲੀ। ਜੇ ਆਪਾਂ ਅਸਲੀ ਨਾ ਸਾਂਭੇ ਤੇ ਫੇਰ ਆਪਾਂ ਜਵਾਕਾਂ ਨੂੰ ਇੱਥੇ ਲੈ ਲੈ ਕੇ ਆਇਆ ਕਰਨਾ, ਯਾਰ ਇੱਦਾਂ ਦੇ ਹੁੰਦੀਆਂ ਸੀਗੀਆਂ ਮਰਗਾਈਆਂ, ਇੱਦਾਂ ਦੇ ਤੋਤੇ ਹੁੰਦੇ ਸੀ, ਉਹ ਤਾਂ ਸਾਡੇ ਵੇਲੇ ਹੁੰਦੇ ਸੀਗੇ, ਤੇ ਤੁਸੀਂ ਹੁਣ ਇੱਥੇ ਦੇਖ ਲਓ ਰਬੜ ਦੇ। ਤਾਂ ਕਰਕੇ ਆਪਾਂ ਇਹ ਕੰਮ ਨਹੀਂ ਕਰਨਾ ਹੁਣ, ਆਪਾਂ ਰੁੱਖ ਲਾਈਏ ਵੱਧ ਤੋਂ ਵੱਧ, ਪਿੰਡਾਂ ਦੇ ਵਿੱਚ ਇੱਦਾਂ ਦਾ ਮਾਹੌਲ ਬਣਾਈਏ ਵੀ ਇਹ ਜਿਹੜੇ ਪੰਛੀ ਆ ਵਿਚਾਰੇ ਇਹ ਵੀ ਜੀ ਸਕਣ, ਆਪਦੀ ਜ਼ਿੰਦਗੀ ਜੀਣ, ਇਹ ਆਪਣੇ ਘਰਾਂ 'ਚ ਆਉਣ ਅਤੇ ਆਪਾਂ ਅਸਲੀ ਦੇਖੀਏ ਇਹਨਾਂ ਨੂੰ। ਇਹਨਾਂ ਦਾ ਬਹੁਤ ਸੋਹਣਾ ਉਪਰਾਲਾ ਵਾ, ਪਰ ਆਪਾਂ ਵੀ ਧਿਆਨ ਰੱਖਣਾ। ਆਹ ਇਹਨਾਂ ਨੇ ਇੱਦਾਂ ਪੁਰਜਾ ਬਣਾਇਆ ਹੋਇਆ ਇੱਥੇ ਵੀ ਮੰਗਲ ਗ੍ਰਹਿ। ਮੰਗਲ ਗ੍ਰਹਿ 'ਤੇ ਜਦੋਂ ਆਪਾਂ ਜਾਂਦੇ ਹਾਂ ਤੇ ਆਪਾਂ ਦੇਖਿਆ ਉੱਥੇ ਫਿਲਮਾਂ ਫਿਲਮਾਂ ਦੇ ਵਿੱਚ ਵੀ ਦਿਖਾਉਂਦੇ ਹੁੰਦੇ ਇੱਦਾਂ, ਆਹ ਟਰੈਕਟਰ ਜਿਹੇ ਛੱਡੇ ਹੁੰਦੇ ਛਤਰੀਆਂ ਲਾ ਕੇ, ਥੱਲੇ ਨੂੰ ਸਿਗਨਲ ਭੇਜਦੇ ਇਹ। ਇੱਥੇ ਦਿਖਾਇਆ ਹੋਇਆ ਸਾਰਾ ਕੁਛ। ਉੱਦਾਂ ਦੀ ਮਿੱਟੀ ਵੀ ਦਿਖਾਈ ਵੀ ਮਿੱਟੀ ਲਗਭਗ ਇੱਦਾਂ ਕੁ ਦੀ ਹੁੰਦੀ ਉੱਥੇ।
ਆਹ ਹੈਗਾ ਵਰਚੁਅਲ ਐਕਸਪੀਡੀਸ਼ਨ, ਇਹ ਪਤਾ ਨਹੀਂ ਕੀ ਹੁੰਦਾ ਵਾ। ਇਹਦੇ ਥੱਲੇ ਬੰਨੇ ਹੈਗਾ ਫਲਾਈਟ ਸਿਮੂਲੇਟਰ। ਇਹਦੇ ਵਿੱਚ ਮਤਲਬ ਜਦੋਂ ਆਪਾਂ ਜਹਾਜ਼ 'ਚ ਬਹਿ ਕੇ ਤੇ ਜਾਂਦੇ ਆ ਕਿਤੇ, ਉੱਦਾਂ ਦੀ ਫੀਲਿੰਗ ਆਉਂਦੀ ਇਹਦੇ 'ਚ ਆਪਾਂ ਨੂੰ ਬਹਿ ਕੇ ਵੀ ਵਾਕਿਆ ਵੀ ਜਿੱਦਾਂ ਜਹਾਜ਼ 'ਚ ਹੀ ਬੈਠੇ ਹੁੰਦੇ ਆ, ਵੀ ਇੱਦਾਂ ਇਹ ਸਵਾਦ ਜਿਹਾ ਦਵਾਉਂਦੇ ਵਿੱਚ। ਤੇ ਆਹ ਜਿੱਦਾਂ ਆਪਾਂ ਲੰਘ ਕੇ ਇੱਥੋਂ ਜਾਣਾ, ਇਹ ਖੁੱਲ੍ਹਣਾ ਹਾਲੇ, ਕਹਿੰਦੇ ਰਹਿੰਦੇ ਆ 10 ਕੁ ਮਿੰਟ, ਜਦੋਂ ਖੁੱਲ੍ਹਿਆ ਜਾਵਾਂਗੇ। ਅੱਜ ਗਰਮੀ ਬਹੁਤ ਆ ਤੇ ਹੁਣ ਹਵਾ ਵਗਣ ਲੱਗ ਗਈ ਆ ਥੋੜ੍ਹੀ, ਮੌਸਮ ਠੰਡਾ ਹੋ ਗਿਆ। ਸਾਰਾ ਕੁਝ ਲਗਭਗ ਦੇਖ ਲਿਆ, ਹੁਣ ਜਾਣ ਦੀ ਤਿਆਰੀ ਆ। ਰਾਸ਼ਨ ਪਾਣੀ ਛਕਦੇ, ਹੁਣ ਭੁੱਖ ਬਹੁਤ ਲੱਗੀ ਹੋਈ। ਲੈ ਵੀ ਇੱਥੇ ਲਾਇਆ ਹੋਇਆ ਫੁਹਾਰਾ, ਤੇ ਗਰਮੀ ਹੈਗੀ ਉੱਪਰੋਂ, ਤਾਂ ਹੁਣ ਚਿੱਤ ਕਰਦਾ ਵੀ ਇੱਥੇ ਲਾਹ ਕੇ ਲੀੜੇ ਤੇ ਨਹਾਈਏ, ਜਿੱਦਾਂ ਪਿੰਡ ਨਹਾਉਂਦੇ ਹੁੰਦੇ ਆ ਚੜੇ 'ਚ, ਪਰ ਨਹੀਂ ਇੱਥੇ ਨਹਾ ਨਹੀਂ ਨਾ ਸਕਦੇ, ਦੇਖ ਹੀ ਸਕਦੇ ਆ। ਸਾਡਾ ਗਿਆ ਕੰਮ ਨਿਬੜ, ਹੁਣ ਦੇਖ ਲਿਆ ਜੋ ਦੇਖਣਾ ਸੀ, ਤੇ ਅਸੀਂ ਚੱਲੇ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇੱਥੇ ਕੁਦਰਤ ਬੜੀ ਆ। ਇਹਨਾਂ ਨੇ ਨਾ ਰੁੱਖ ਬੂਟੇ ਬੜੇ ਸੋਹਣੇ ਲਾਏ ਹੋਏ ਆ, ਕਟਿੰਗ ਕੁਟਿੰਗ ਬਹੁਤ ਸੋਹਣੀ ਕਰਦੇ ਆ। ਜਿੱਦਾਂ ਹੁਣ ਆਹ ਤੈਨੂੰ ਬੂਟੇ ਦਿਖਾਉਣੇ ਇੱਥੇ, ਕਿੰਨੇ ਸੋਹਣੇ ਕੱਟੇ ਹੋਏ ਆ ਇਹ, ਇੱਦਾਂ ਲੱਗਦਾ ਇਹ ਤਾਂ ਨਕਲੀ ਬਣਾ ਕੇ ਲਾਏ ਹੁੰਦੇ। ਕਿੰਨੇ ਸੋਹਣੇ ਆ ਵੇਖ, ਦੇਖ ਕਿੱਦਾਂ ਉਹਨੂੰ ਕੱਟਿਆ, ਤਰਾਸ਼ਿਆ ਪਿਆ ਪੂਰਾ। ਕਮਾਲ ਆ ਯਾਰ, ਕਲਾਕਾਰੀ ਆ ਇਹ ਵੀ, ਕਿਆ ਕਲਾਕਾਰੀ ਆ ਦੇਖੋ ਜੀ। ਹਾਂ ਬਈ ਬੱਲੇ, ਇੱਕ ਵਾਰੀ ਹੋਰ ਨਖਰਾ ਤੇਰਾ। ਨਿਬੇੜ ਕੇ ਸਾਰਾ ਕੰਮ ਤੇ ਮੈਂ ਹੁਣ ਆ ਗਿਆ ਤੇ ਜਾ ਰਹੇ ਅਸੀਂ ਘਰ ਵੱਲ ਨੂੰ। ਤੇ ਇੱਥੇ ਹੁਣ ਅਸੀਂ ਕਰਦੇ ਹਾਂ ਵੀਡੀਓ ਬਣਾਉਣੀ ਬੰਦ, ਤੇ ਗਾਂਹ ਹੌਲੀ ਹੌਲੀ ਜੇ ਆ ਗਿਆ ਹਿਸਾਬ ਤੇ ਹੋਰ ਇੱਦਾਂ ਦੀ ਵੀਡੀਓ ਬਣਾਇਆ ਕਰਾਂਗੇ ਜਿੱਥੇ ਘੁੰਮਣ ਗਏ, ਕਿਉਂਕਿ ਅੱਜ ਕੱਲ੍ਹ ਚੱਲਦਾ ਕੰਮ ਪੂਰਾ ਇਹ ਜ਼ੋਰਾਂ 'ਤੇ, ਤੇ ਅਸੀਂ ਵੀ ਵਿੱਚ ਪੰਗਾ ਲੈ ਕੇ ਵੇਖਾਂਗੇ ਇੱਕ ਵਾਰੀ ਜ਼ਰੂਰ। ਤੇ ਤੁਸੀਂ ਕਰਿਓ ਇਹਨੂੰ ਸ਼ੇਅਰ ਵੱਧ ਤੋਂ ਵੱਧ, ਤੇ ਸਾਨੂੰ ਵੀ ਲੱਗ ਜਾਵੇ ਪਤਾ ਵੀ ਅਸੀਂ ਵੀ ਇੱਕ ਵੀਡੀਓ ਬਣਾਈ ਆ। ਤੇ ਧੰਨਵਾਦ ਸਾਰੇ ਵੀਰਾਂ ਦਾ। ਇੱਕ ਵਾਰੀ ਦੇਖਣ ਜ਼ਰੂਰ ਆਇਓ, ਇਹੋ ਦੇਖਣ ਵਾਲੀ ਸ਼ੈ ਆ ਵਧੀਆ। ਆਪਦੇ ਜਵਾਕਾਂ ਨੂੰ ਲੈ ਕੇ ਆਇਓ ਨਾਲ, ਜਵਾਕਾਂ ਦੇ ਲਈ ਵੀ ਬਹੁਤ ਵਧੀਆ। ਟਾਈਮ ਕੱਢ ਕੇ ਆਇਓ, ਥੋੜ੍ਹਾ ਟਾਈਮ ਦੇਣਾ ਪੈਂਦਾ ਹਰੇਕ ਚੀਜ਼ ਨੂੰ ਇੱਥੇ। ਤੇ ਇਹਦੇ ਨਾਲ ਹੀ ਹੁਣ ਆਪਾਂ ਤੁਹਾਨੂੰ ਸਾਰਿਆਂ ਨੂੰ ਬੁਲਾਉਂਦੇ ਹਾਂ, ਸਤਿ ਸ੍ਰੀ ਅਕਾਲ।